ਜ਼ਿਲ੍ਹਾ ਗੁਰਦਾਸਪੁਰ ਦੇ ਫਤਿਹਗੜ ਚੂੜੀਆਂ ਅਧੀਨ ਪੈਂਦੇ ਪ੍ਰਾਈਵੇਟ ਸਕੂਲ 'ਚ 10ਵੀਂ 'ਚ ਪੜ੍ਹਦੇ ਬੱਚੇ ਦਵਿੰਦਰਜੀਤ ਸਿੰਘ ਅਤੇ ਉਸਦੇ ਪਿਤਾ ਭੁਪਿੰਦਰ ਸਿੰਘ ਵਾਸੀ ਜੰਤੀਪੁਰ ਵੱਲੋਂ ਸਕੂਲ ਦੇ ਪ੍ਰਿੰਸੀਪਲ ਹਰਿੰਦਰਪਾਲ ਸਿੰਘ ਸੰਧੂ ਉੱਪਰ ਕਥਿਤ ਤੌਰ ਤੇ ਦੋਸ਼ ਲਗਾਉਂਦੇ ਹੋਏ ਕਿਹਾ ਕਿ ਹਰਿੰਦਰਪਾਲ ਸਿੰਘ ਵੱਲੋਂ ਉਹਨਾਂ ਦੇ ਸਕੂਲ ਵਿੱਚ ਪੜ੍ਹਦੇ ਦਵਿੰਦਰਜੀਤ ਸਿੰਘ ਦੀ ਕੁੱਟਮਾਰ ਕੀਤੀ ਹੈ ਜਿਸ ਨਾਲ ਉਸਦੇ ਪਿੰਡੇ ਉੱਪਰ ਲਾਸ਼ਾਂ ਪਾਈਆਂ ਹੋਈਆਂ ਨੇ। ਖੁਲੀ ਬੱਚੇ ਦੇ ਪਿਤਾ ਭੋਪਿੰਦਰ ਸਿੰਘ ਨੇ ਦੱਸਿਆ ਕਿ ਸਕੂਲ ਦੀ ਬੱਸ ਦੇ ਡਰਾਈਵਰ ਨਾਲ ਬੋਲਬੁਲਾਰਾ ਹੋਇਆ ਸੀ ਅਤੇ ਉਸ ਤੋਂ ਬਾਅਦ ਮੇਰੇ ਬੇਟੇ ਦਵਿੰਦਰਜੀਤ ਸਿੰਘ ਨੂੰ ਫੋਨ ਤੇ ਸਕੂਲ ਸੱਦਿਆ ਗਿਆ ਜਿੱਥੇ ਕਿ ਸਕੂਲ ਦੇ ਪ੍ਰਿੰਸੀਪਲ ਅਤੇ ਬੱਸ ਡਰਾਈਵਰ ਨੇ ਮਿਲ ਕੇ ਮੇਰੇ ਬੱਚੇ ਦੀ ਕੁੱਟਮਾਰ ਕੀਤੀ ਹੈ ਜਿਸ ਨੂੰ ਸਟਾਂ ਲੱਗੀਆਂ ਹਨ ਅਤੇ ਉਸ ਨੂੰ ਫਤਿਹਗੜ ਚੂੜੀਆਂ ਦੇ ਸਰਕਾਰੀ ਹਸਪਤਾਲ ਵਿੱਚ ਲਿਜਾਇਆ ਗਿਆ ਹੈ ਭੁਪਿੰਦਰ ਸਿੰਘ ਨੇ ਕਿਹਾ ਕਿ ਉਸਦੇ ਬੇਟੇ ਨਾਲ ਪ੍ਰਿੰਸੀਪਲ ਵੱਲੋਂ ਕੀਤੀ ਕੁੱਟਮਾਰ ਲਈ ਇਨਸਾਫ ਦੀ ਗੋਹਾਰ ਲਗਾਈ ਹੈ ਸੁਖਨਾਮ ਸਿੰਘ ਦੀ ਪੂਰੀ ਰਿਪੋਰਟ ਕੇਆਰਟੀ ਨਿਊਜ਼ ਨੈਟਵਰਕ ਦਵਿੰਦਰਜੀਤ ਸਿੰਘ ਇਹ ਸੁਣੇ ਪਤਾ ਚੱਲ ਬਾਕੀ ਅਹੀਂ ਤੇ ਘਰ ਨੂੰ ਆਉਂਦੇ ਹਨ ਪੇਪਰ ਦੇ ਕੇ ਤੇ ਬੱਸ ਦੇ ਲਾਗੋ ਕੱਢਿਆ ਤੇ ਬੱਸ ਵਾਲਾ ਸਾਡੇ ਉੱਤੇ ਜਿਹੜਾ ਲੱਗਾ ਬੱਸ ਤੇ ਬੱਸ ਵਾਲੇ ਨੇ ਇੰਨੀ ਗੱਲ ਕਹੀ ਕਿ ਧਿਆਨ ਨਾਲ ਚਲਾਓ ਦੀਦਾਨੀ ਆ ਤੇ ਬੱਸ ਵਾਲੇ ਨੇ ਸਕੂਲੇ ਜਾ ਕੇ ਪ੍ਰਿੰਸੀਪਲ ਨੂੰ ਵੀ ਝੂਠੀ ਝੂਠੀ ਸ਼ਿਕਾਇਤ ਲਾਈ ਹਾਂਜੀ ਸਕੂਲ ਦੀ ਬਾਸੀ ਸਕੂਲ ਜਾ ਕੇ ਝੂਠੀ ਸ਼ਿਕਾਇਤ ਲਾਈ ਕਿ ਇਹ ਕਹਿੰਦੇ ਕਿ ਤੇਰੇ ਨਾਲ ਵੇਖਣਾ ਵਾ ਮੈਨੂੰ ਖਲਾ ਰਿਆ ਵੈ ਇਹਨਾਂ ਨੇ ਅਸੀਂ ਉਹਨੂੰ ਕੁਝ ਕਿਹਾ ਨਹੀਂ ਬਸ ਇਨੀ ਗੱਲ ਕਹੀ ਕਿ ਧਿਆਨ ਨਾ ਚਲਾਓ ਤੇ ਪ੍ਰਿੰਸੀਪਲ ਸਰ ਨੇ ਇਹਨੂੰ ਝੂਠਾ ਝੂਠਾ ਮੈਚੇਟ ਕਰਵਾ ਕੇ ਸਕੂਲੇ ਬੁਲਾਇਆ ਕਿ ਤੁਹਾਡਾ ਪ੍ਰੈਕਟੀਕਲ ਹੋਣਾ ਵਾ ਕੰਪਿਊਟਰ ਦਾ ਵਾਈਵਾ ਹੋਣਾ ਵਾ ਕੋਈ ਪ੍ਰੈਕਟੀਕਲ ਨਹੀਂ ਹੋਇਆ ਤੇ ਪ੍ਰਿੰਸੀਪਲ ਸਰ ਨੇ ਬੜਾ ਕੁੱਟਿਆ ਕਿ ਸਰ ਹਰਪਿੰਦਰਪਾਲ ਸਿੰਘ ਸੰਧੂ ਨਲਾ ਚਲਤਾਂ ਮਾਰੀਆਂ ਨੇ ਹਾਂ ਜੀ ਪ੍ਰਿੰਸੀਪਲ ਨੇ ਤੇ ਨਾਲ ਡਰਾਈਵਰਾਂ ਨੇ ਫੜ ਕੇ ਕੁੱਟਿਆ ਜੇ ਮੇਰੇ ਨਾਣਾ 'ਚ ਲੱਤਾਂ ਮਾਰੀਆਂ ਜੇ ਮੇਰੀ ਛਾਤੀ ਤੇ ਲੱਤਾਂ ਮਾਰੀਆਂ ਤੇ ਮੇਰੇ ਪਿੱਛੇ ਲੱਕ ਦੇ ਵਿੱਚ ਛੋਟੀਆਂ ਮਾਰੀਆਂ ਜੇ ਆਹ ਵੇਖੋ ਤੇ ਜੇ ਤੁਸੀਂ ਆਦੇ ਤਾਂ ਹਾਂ ਜੀ ਫਿਰ ਮੈਨੂੰ ਪੇਪਰ ਦੇਣ ਖਲਾਤਾ ਤੇ ਬਾਅਦ ਵਿੱਚ ਮੈਂ ਘਰ ਆ ਲਿਆ ਪੇਪਰ ਹੋਇਆ ਪੇਪਰ ਕੀਤਾ ਨਹੀਂ ਲਿਖੀ ਪੇਪਰ ਕੱਲ੍ਹ 20 ਦੇ ਨਾਲ ਬੱਚੀ ਨਹੀਂ ਨਾਲ ਬੱਚੇ ਹੋਰ ਵੀ ਦੇ ਪੇਪਰ ਤੋਂ ਪਹਿਲਾਂ ਕੋਟ ਮਾਰ ਕੀਤੀ ਗਈ ਜੇ ਤੇ ਕੋਟ ਕੇ ਫਿਰ ਪੇਪਰ ਦੇ ਨਿਕਲਾਇਆ ਹੈ ਮੇਰਾ ਨਾਮ ਪਪਿੰਦਰ ਸਿੰਘ ਆ ਜੀ ਤੇ ਇੱਕ ਹੀ ਲੱਗਦਾ ਇਹ ਮੇਰਾ ਬੱਚਾ ਪੋਤੇਆ ਮੇਰਾ ਕਲੀਵਾਲ ਪਿੰਡ ਦਾ ਮੈਰੀ ਗੋਲਡ ਸਕੂਲ ਦੇ ਵਿੱਚ ਇਹਦੀ ਕੋਟ ਮਾਰਦਾ ਕੀ ਮਾਮਾ ਦਾ ਕੋਟ ਮਾਰਦਾ ਤੇ ਮੈਂ ਪ੍ਰਿੰਸੀਪਲ ਨੂੰ ਜਾ ਕੇ ਮਿਲਿਆ ਤੇ ਉਹਨੇ ਮੈਨੂੰ ਆਦ ਮਾਮਲਾ ਬੱਸ ਵਾਲੇ ਦਾ ਹੈਗਾ ਕੁਛ ਬੱਸ ਵਾਲੇ ਇੱਕੋ ਸਾਈਡ ਸੌਟ ਦਬਾਈਆ ਤੇ ਨਾ ਬੱਚੇ ਨੇ ਕਿਹਾ ਵਾ ਕਿ ਤੇ ਕਿ ਇੱਕੇ ਚਲਾ ਤੇ ਉਹਨੇ ਆ ਗਏ ਪ੍ਰਿੰਸੀਪਲ ਨੂੰ ਕੋ ਹੋਰ ਦੱਸਿਆ ਵਾ ਕੋ ਝੂਠ ਦੱਸਿਆ ਵਾ ਤੇ ਪ੍ਰਿੰਸੀਪਲ ਨੇ ਮੈਸੇਜ ਝੂਠਾ ਕਰ ਲਿਆ ਵਾ ਕਿ ਪ੍ਰੈਕਟੀਕਲ ਹੋਣਾ ਵਾ ਵਾਇਵਾਲਾ ਤੇ ਕੰਪਿਊਟਰ ਦਾ ਤੇ ਉਹ ਬੱਚੇ ਸਕੂਲੇ ਆਉਣਗੇ ਪ੍ਰੈਕਟੀਕਲ ਕਰਨਗੇ ਤੇ ਗਾਂ ਪੇਪਰਾਂ 'ਚ ਬੈਨ ਦੇਣਾ ਵਾ ਸੈਂਟਰ ਦੇ ਵਿੱਚ ਨਹੀਂ ਤੇ ਬੈਨ ਨਹੀਂ ਦੇਣਾ ਐਦਾਂ ਕਹਿ ਕੇ ਬੱਚਿਆਂ ਨੂੰ ਸੱਦਿਆ ਵਾ ਤੇ ਬੱਚੇ ਨੂੰ ਸਕੂਲੇ ਜਾਂਦੇ ਨੂੰ ਉਹਨਾਂ ਕਮਰੇ ਦੇ ਵਿੱਚ ਵਾਰ ਕੇ ਤੇ ਬਹੁਤ ਬੁਰੀ ਤਰ੍ਹਾਂ ਕੁੱਟਿਆ ਵਾ ਐਦਾਂ ਕੋਈ ਜਾਨਵਰ ਵੀ ਨਹੀਂ ਕੁੱਟਦਾ ਪਹਿਲਾਂ ਇਹਨੂੰ ਕੁੱਟਿਆ ਵਾ ਗੁੰਡਿਆਂ ਦੀ ਕਲਾਸ ਦੇ ਵਿੱਚ ਉਹਦੇ ਫਿਰ ਇਹਨੂੰ ਧੂਕੇ ਕੁੜੀਆਂ ਦੀ ਕਲਾਸ ਦੇ ਵਿੱਚ ਖੜਿਆ ਕੁੜੀਆਂ ਦੇ ਸਾਹਮਣੇ ਕੁੰਡੀ ਲਾ ਕੇ ਇਹਨੂੰ ਕੁੱਟਿਆ ਵਾ 6-7 ਡਰਾਈਵਰ ਹੀ ਗਏ ਉਹਨਾਂ ਨੇ ਇਹਦੀਆਂ ਬਾਹਾਂ ਫੜੀਆਂ ਵਾ ਤੇ ਉਹਨੇ ਇਹਦੇ ਢੇੜ ਚ ਲੱਤਾਂ ਮਾਰੀਆਂ ਇਹਦੇ ਮੂੰਹ ਤੇ ਮੁੱਕੀਆਂ ਮਾਰੀਆਂ ਅੱਖ ਦੇ ਮੋੜ ਪਿਆ ਵਾ ਹਿੱਕ ਤੇ ਸੋਜ ਪਈ ਆ ਤੇ ਪਿੰਡੇ ਦੇ ਵਿੱਚ ਪਤਾ ਨਹੀਂ ਕਿੰਨਾ ਕੁ ਮਾਰਿਆ ਉਹ ਲਾਸ਼ਾਂ ਪਈਆਂ ਸਾਰੇ ਪਿੰਡੇ ਦੇ ਵਿੱਚ ਇਹ ਬਹੁਤ ਬੁਰੀ ਤਰ੍ਹਾਂ ਇਹਨੂੰ ਬੱਚੇ ਨੂੰ ਮਾਰਿਆ ਵਾ ਇਹ ਇਦਾਂ ਦੇ ਅਸੀਂ ਕਦੀ ਕੋਈ ਪ੍ਰਿੰਸੀਪਲ ਕੋਈ ਸੁਣਿਆ ਨਹੀਂ ਅਸੀਂ ਵੀ ਪੜਦੇ ਰਹੇ ਆ ਸਕੂਲਾਂ ਦੇ ਵਿੱਚ ਅਸੀਂ ਤੇ ਕਦੀ ਕੋਈ ਇਹੋ ਜਿਹਾ ਪ੍ਰਿੰਸੀਪਲ ਵੇਖਿਆ ਨਹੀਂ ਨਾ ਅਸੀਂ ਕਦੀ ਸੁਣਿਆ ਹੀ ਆ ਕਿ ਇਹ ਕੋਈ ਤਰੀਕਾ ਉਹਾਂ ਦਾ ਬੱਚੇ ਵਿਗੜੇ ਨੇ ਮੈਨੂੰ ਬੱਚੇ ਵਿਗੜੇ ਤੇ ਯਾਦ ਨਹੀਂ ਮੈਨੂੰ ਇਹ ਪ੍ਰਿੰਸੀਪਲ ਵਿਗੜਿਆ ਯਾਦ ਆਉਦਾ ਵਾ ਇਹ ਪ੍ਰਿੰਸੀਪਲ ਨੇ ਬਹੁਤ ਬੁਰੀ ਕੀਤੀ ਆ ਇਦਾਂ ਕੋਈ ਬੱਚੇ ਨੂੰ ਕੁੱਟਦਾ ਨਹੀਂਗਾ ਅੱਜ ਕੱਲ ਤਾਂ ਕੋਈ ਬੱਚੇ ਨੂੰ ਕੁੱਟਣ ਦਾ ਤੇ ਰਿਵਾਜ ਹੈ ਨਹੀਂ ਪਹਿਲੀ ਗੱਲ ਤੇ ਕਾਨੂੰਨ ਬਣੇ ਪਏ ਆ ਇਹ ਇਹਦੇ ਬਹੁਤ ਜ਼ਿਆਦਾ ਕੁੱਟਮਾਰ ਕੀਤੀ ਆ ਬੱਚੇ ਨੂੰ ਤੁਸੀਂ ਇਹਦਾ ਸਭ ਕੋ ਵੇਖ ਹੀ ਲਿਆ ਸਭ ਕੋ ਕੰਡੀਸ਼ਨ ਜੋ ਵੇਖ ਹੀ ਲਈ ਆ ਤੁਸੀਂ ਮੈਂ ਆਪਣੇ ਬੱਚੇ ਦਾ ਇਨਸਾਫ ਚਾਹੁੰਨਾ ਜੀ ਮੈਨੂੰ ਇਨਸਾਫ ਮਿਲੇ ਜਿੱਦਾਂ ਦੀ ਉਹਨੇ ਮੇਰੇ ਬੱਚੇ ਦੀ ਹਾਲਤ ਕੀਤੀ ਆ ਮੈਨ ਤੋਂ ਦੇਖੀ ਨਹੀਂ ਜਾਣ ਦੀ ਪ੍ਰਾਈਵੇਟਲੀ ਕਾਰਵਾਈ ਕਰਾਈ ਹਾਂਜੀ ਮੈਡੀਕਲ ਕਰਾਇਆ ਜੀ ਚੌਂਗੀ ਚੱਲੇ ਆ ਜੀ ਰਿਪੋਰਟ ਦੇਣ ਇਸ ਤਰ੍ਹਾਂ ਕਿ ਜੋ ਜਿਹੜੀ ਹੈ ਮਾਰਕਾ ਦੀ ਗੱਲ ਹੈ ਉਹ ਵੈਸੇ ਬਿਲਕੁਲ ਇਸ ਤਰ੍ਹਾਂ ਮੈਂ ਪੂਰੀ ਤਰ੍ਹਾਂ ਉਹਦੇ ਨਾਲ ਸਹਿਮਤ ਨਹੀਂ ਹਾਂ ਹਾਂ ਇੱਕ ਅੱਧਾ ਬੱਚੇ ਦਾ ਥੱਪੜ ਇੱਕ ਤੋਂ ਲੱਗੇ ਹੁਣ ਤੇ ਮੈਂ ਉਹ ਕਹਿ ਸਕਦਾ ਉਹਦੇ ਪਿੱਛੇ ਬਹੁਤ ਵੱਡਾ ਕਾਰਨ ਸੀ ਇਹ ਤਿੰਨ ਬੱਚਿਆਂ ਨੇ ਉਸ ਤੋਂ 2 ਦਿਨ ਪਹਿਲਾਂ ਤਿੰਨ ਬੱਚਿਆਂ ਨੇ ਇਹਨਾਂ ਨੇ ਸਾਡੇ ਸਕੂਲ ਦੇ ਬੱਚੇ ਸੀ ਤਨੋਂ ਉਹਨਾਂ ਨੇ ਬੱਸ ਨੂੰ ਪਹਿਲਾਂ ਅੱਗੇ ਪਿੱਛੇ ਕਰਦੇ ਰਹੇ ਓਵਰਟੇਕ ਕਰਦੇ ਰਹੇ ਫਿਰ ਬੱਸ ਦੇ ਡਰਾਈਵਰ ਨੂੰ ਰੋਕੇ ਉਹਦੇ ਗੱਲ ਪੈਣ ਦੀ ਕੋਸ਼ਿਸ਼ ਕੀਤੀ ਆ ਉਹਨੂੰ ਕਿਹਾ ਗਿਆ ਵੀ ਤੈਨੂੰ ਬੱਸ ਨਹੀਂ ਚਲਾਉਣੀ ਆਉਂਦੀ ਉਸ ਤੋਂ ਬਾਅਦ ਤੋਂ ਮੈਂ ਉਹਦੇ ਉਹਨਾਂ ਦੇ ਜਿਹੜੇ ਅ ਕੋਈ ਨੌਨ ਸੀ ਜਿਹੜੇ ਉਹਨਾਂ ਦੇ ਕੋਈ ਨੌਨ ਸੀ ਮੈਂ ਉਹਨਾਂ ਨੂੰ ਫੋਨ ਤੇ ਬੱਚੇ ਦੀ ਸ਼ਿਕਾਇਤ ਕੀਤੀ ਆ ਕਿ ਤੁਹਾਡਾ ਬੱਚਾ ਉਹ ਬੱਚੇ ਨੇ ਆਹ ਹਰਕਤ ਕੀਤੀ ਆ ਪਰ ਦੋ ਦਿਨਾਂ ਵਿੱਚ ਪੇਰੈਂਟਸ ਨੇ ਮੇਰੇ ਤੱਕ ਕੋਈ ਪਹੁੰਚ ਨਹੀਂ ਕੀਤੀ ਪੇਰੈਂਟ ਦਾ ਫਰਜ ਪੈਂਦਾ ਸੀ ਮੇਰੇ ਤੱਕ ਆਉਂਦੇ ਕੋ ਬੱਚੇ ਦੀ ਆਪਣੀ ਦੀ ਜੇ ਗਲਤੀ ਸੀ ਉਹਦੀ ਗੱਲ ਉਹਦੀ ਗਲਤੀ ਮੰਨਵਾਉਂਦੇ ਇਸੇ ਗੱਲ ਅਗਲੇ ਪਾਸੇ ਵਧਾਉਂਦੇ ਆ ਪਰ ਪੇਰੈਂਟਸ ਨੇ باوجود ਇਸਤੇ ਕਿ ਉਹਨਾਂ ਨੇ ਕੋਈ ਸੰਪਰਕ ਨਹੀਂ ਕੀਤਾ। ਉਦੋਂ ਬਾਅਦ ਜਦੋਂ ਪਰਸੋਂ ਪੇਪਰ ਤੋਂ ਪਹਿਲਾਂ ਬੱਚੇ ਸਕੂਲ ਆਏ ਆ ਪਹਿਲਾਂ ਕਿਉਂਕਿ ਪਾਰਵਲ ਸੈਂਟਰ ਹੈ ਇਹਨਾਂ ਦਾ। ਉਦੋਂ ਬੱਚਿਆਂ ਨੂੰ ਮੈਂ ਤਿੰਨਾਂ ਨੂੰ ਕਿਹਾ ਵੀ ਤੁਸੀਂ ਉੱਧਰ ਗਏ ਸੀ। ਦੋਨੋਂ ਬੱਚੇ ਇਹ ਮੰਨ ਕੇ ਕਿ ਅਸੀਂ ਗਏ ਸੀ ਸਾਡੀ ਗਲਤੀ ਸੀ। ਦੋਨੋਂ ਬੱਚਿਆਂ ਨੂੰ ਵੀ ਮੈਂ ਚਲੋ ਥੋੜਾ ਬਹੁਤ ਡਾਂਟਿਆ ਕੋਈ ਇੱਕ ਅਦਾ ਥੱਪੜ ਲੱਗ ਗਿਆ ਹੋਗਾ ਹਲਕਾ ਜਿਹਾ ਹੀ ਕਈ ਵਾਰੀ ਆਪਾਂ ਨਾਮ ਵਾਸਤੇ ਕਰਦੇ ਆ। ਉਹ ਬੱਚਿਆਂ ਨੇ ਉਸੇ ਵੇਲੇ ਆਪਣੀ ਗਲਤੀ ਫੀਲ ਕਰਨ ਲਈ ਮੰਨ ਲਈ ਵੀ ਠੀਕ ਆ ਸਾਡੀ ਗਲਤੀ ਗਏ ਸੀ ਜਦੋਂ ਮੈਂ ਇਹਨੂੰ ਰਗਿੰਦਰ ਨੂੰ ਕਿਹਾ ਇਹ ਨਾ ਤਾਂ ਆਪਣੀ ਗਲਤੀ ਮੰਨਣ ਨੂੰ ਤਿਆਰ ਹੋਇਆ ਉਲਟਾ ਮੇਰੇ ਨਾਲ ਵੀ ਇਹਨੇ ਬਦਸੂ ਕੀ ਕੀਤੀ ਉੱਥੇ ਅੱਗੋਂ ਤਕਰੀਬਨ ਮੇਰਾ ਹੱਥ ਫੜਨ ਦੀ ਕੋਸ਼ਿਸ਼ ਕੀਤੀ ਆ ਫੇਰ ਇਹਦੇ ਕਿਤੇ 1-2 ਵਜੀਆਂ ਨੂੰ ਉਦੋਂ ਅਗਲੀ ਗੱਲ ਜਿਹੜੀ ਤੁਸੀਂ ਕਰਦੇ ਹੋ ਉਹਦੀ ਉਹ ਕਹਿੰਦੇ ਆ ਜੀ ਉਹਦੇ ਅੱਖ ਤੇ ਸੱਟ ਲੱਗੀ ਆ ਮੇਰੇ ਸਾਹਮਣੇ ਪਿੰਡੇ ਤੇ ਵੀ ਲਾਸ਼ਾਂ ਤੇ ਅੱਖ ਤੇ ਵੀ ਰੋ ਰਿਹਾ ਉਹਨਾਂ ਦਾ ਤੁ ਕਥੇ ਤੇ ਤੋਂ ਮਤਲਬ ਜਿੰਨਾ ਮੈਂ ਤਾਂ ਦਾਸਤਾ ਸੀ ਜੰਨੀਆ ਇੱਕ ਦੋ ਤੀ ਗਨ ਮੈਂ ਵੀ ਮੈਂ ਵੀ ਕਹਿ ਸਕਦਾ ਕਿ ਮੈਂ ਉਹਦੇ ਨਹੀਂ ਇੱਕੋ ਦੀ ਲਾਈ ਮੈਂ ਇੱਕ ਦੋ ਦੇ ਹਲਕੇ ਰਕੇ ਲਾਏ ਆ ਜੀ ਜਿਹੜੀ ਗੱਲ ਇਹ ਕਰਦੇ ਆ ਨਾ ਕਿ ਉਹਦੇ ਲਾਸਾਂ ਆ ਉਹਦੇ ਅੱਖ ਤੇ ਸੱਟ ਲੱਗੀ ਆ ਉਹ ਪੇਪਰ ਤੋਂ ਬਾਅਦ ਜਦੋਂ ਉੱਥੇ ਪੇਪਰ ਪਾਰੋ ਵਾਲ ਖਤਮ ਹੋਇਆ ਪੇਪਰ ਤੋਂ ਜਦੋਂ ਨਿਕਲੇ ਆ ਉਦੋਂ ਬਿਕਰਮਜੀਤ ਸਿੰਘ ਜਿਹੜਾ ਸਾਡੇ ਹਲਕੇ ਇਨਚਾਰਜ ਬਲਬੀਰ ਸਿੰਘ ਬਨੂ ਦਾ ਬੇਟਾ ਆ ਉਹ ਉਹਦੇ ਨਾਲ ਕੋਈ 10 12 ਸਾਥੀ ਇਹ ਲੜਕਾ ਜਿਹੜਾ ਰਜਿੰਦਰ ਸਿੰਘ ਹੈ ਇਹਦੇ ਨਾਲ ਕੋ ਪੰਜ ਛੇ ਸੱਤ ਹੀ ਇਹਨਾਂ ਦਾ ਉੱਥੇ ਝਗੜਾ ਹੋਇਆ। ਉਹਨਾਂ ਵਿੱਚੋਂ ਇਸ ਪੱਖ ਦੇ ਰਜਿੰਦਰ ਸਿੰਘ ਪੱਖ ਦੇ ਦੋ ਜਣਿਆਂ ਦੀਆਂ ਪੱਗਾਂ ਲੱਥੀਆਂ। ਸੁਣਨ ਚ ਇਹ ਵੀ ਆਇਆ ਕਿ ਸ਼ਾਇਦ ਬਿਕਰਮਦੀ ਵੀ ਲੱਥੀ ਆ। ਉੱਥੇ ਇਹਨਾਂ ਦੀ ਉਹਨਾਂ ਨੇ ਬਹੁਤ ਜ਼ਿਆਦਾ ਕਿਉਂਕਿ ਉਹ ਜ਼ਿਆਦਾ ਸੀ ਡਬਲ ਸੀ ਇਹਨਾਂ ਨਾਲੋਂ ਇਹਨਾਂ ਦੀ ਕਾਫੀ ਖੇਚਤ ਹੋਈ ਆ ਉੱਥੇ ਉਹਨਾਂ ਦੇ ਕੱਪੜੇ-ਕੁਪੜਾ ਤੋਂ ਵੀ ਪਤਾ ਲੱਗਦਾ ਸੀ। ਉੱਥੇ ਬੱਚਿਆਂ ਦੇ ਨੇ ਮੈਨੂੰ ਆਣ ਕੇ ਜੋ ਦੱਸਿਆ ਮੇਰੇ ਕੋਲ ਉਹ ਰਿਕਾਰਡਿੰਗ ਵੀ ਹੈ। ਜਿਹੜਾ ਬੱਚਾ ਖੁਦ ਇਸ ਧੜੇ ਦਾ ਸੀ ਉਹਨੇ ਦੱਸਿਆ ਕਿ ਉੱਥੇ ਉਹਦੇ ਕਿਤੇ ਜਾਂ ਕੜਾ ਜਾਂ ਕੁਝ ਹੋਰ ਲੜਾਈ ਵਿੱਚ ਵਜਿਆ ਜਾਂ ਹੋਰ ਵੀ ਉਹਨੂੰ ਵਜੀਆਂ ਤੇ ਉਹ ਹੁਣ ਬੱਚਾ ਘਰ ਜਾ ਕੇ ਜੇ ਝੂਠ ਬੋਲਦੇ ਤਾਂ ਮੈਂ ਉਹਦੇ ਲਈ ਜ਼ਿੰਮੇਵਾਰ ਨਹੀਂ ਪਰ ਮੇਰੇ ਕੋਲ ਐਵਿਡੈਂਸ ਹੈ ਪਾਰਵਲ ਪੈਂਡ ਜਿਹੜਾ ਆ ਉਹਦੇ ਵਿੱਚ ਜਿਹੜੇ ਸਬੂਤ ਬੈਠੇ ਨੇ ਮੇਰੇ ਜਿਹੜੇ ਬੱਚੇ ਆਪਣੇ ਸਟੂਡੈਂਟ ਹੈ ਜਿਹੜੇ ਇਸ ਗੱਲ ਦੀ ਗਵਾਹੀ ਦੇ ਰਹੇ ਨੇ ਕਿ ਉੱਥੇ ਝਗੜਾ ਹੋਇਆ ਤੇ ਝਗੜੇ ਤੋਂ ਉਹਨੂੰ ਸੱਟਾਂ ਲੱਗੀਆਂ ਤੜਕਿਆਂ ਤੋਂ ਭਾਵੇਂ ਜਿਹੜੀਆਂ ਸੱਟਾਂ ਲੱਗੀਆਂ ਉਹ ਬਾਅਦ ਚੜ੍ਹਦਾ ਹੂ ਬੱਚੇ ਉਹ ਬਾਅਦ ਝਗੜੇ ਚ ਲੱਗੀਆਂ ਇਹ ਸਕੂਲ ਨਹੀਂ ਕੋਈ ਮੈਂ ਪੜ੍ਹਦਾ ਨਹੀਂ ਸਕੂਲ ਵਿੱਚ ਮੈਂ ਤੁਹਾਨੂੰ ਦੱਸ ਚੁੱਕਾ ਹਾਂ ਜੋ ਹੈ